ਗੱਲ ਕਰਦੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਯੁੱਗ ਦੀ, ਤਾਂ ਕੁਝ ਵੀ ਸੰਭਵ ਹੈ ਅੱਜਕੱਲ। AI tools ਤੋਂ ਬਾਅਦ ਹੁਣ AI robot girlfriend ਆ ਗਈ ਹੈ। ਸਹੀ ਸੁਣ ਰਹੇ ਹੋ ਤੁਸੀਂ, ਵਿਸ਼ੇਸ਼ਤਾਵਾਂ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਖਾਸ ਤੌਰ ਤੇ ਦੋਸਤੀ ਅਤੇ ਨੇੜਤਾ ਦੇ ਲਈ ਤਿਆਰ ਕੀਤਾ ਗਿਆ ਇਸ ਨੂੰ। ਹਾਲਾਂਕਿ ਇਸ ਦੇ ਵਿੱਚ ਖਰੀਦਣ ਦੇ ਲਈ ਤੁਹਾਨੂੰ ਵੱਡੀ ਰਕਮ ਜ਼ਰੂਰ ਅਦਾ ਕਰਨੀ ਪਏਗੀ, ਤੁਹਾਡੀ ਜੇਬ 'ਚ ਬੜੇ ਪੈਸੇ ਖਰਚੇ ਹੋਣਗੇ, ਪਰ ਕਾਫੀ ਕਮਾਲ ਦੀ ਚੀਜ਼ਾਂ ਨੇ ਇਸ ਦੇ ਵਿੱਚ। ਤਾਂ ਇਹ ਇੱਕ ਕੰਪਨੀ ਨੇ ਤਿਆਰ ਕੀਤਾ ਹੈ AI robot girlfriend. ਇਸ ਦਾ ਨਾਮ ਜਿਹੜਾ aria ਹੈ। ਅਮਰੀਕਾ ਕੰਪਨੀ ਨੇ ਜਦੋਂ ਇਸ ਨੂੰ ਤਿਆਰ ਕੀਤਾ, ਇਸ ਨੂੰ ਹੁਣ ਲਾਂਚ ਵੀ ਕਰ ਦਿੱਤਾ ਗਿਆ। ਸੋਸ਼ਲ ਇੰਟੈਲੀਜੈਂਸੀ ਅਤੇ ਅਸਲੀ ਇਨਸਾਨਾਂ ਵਰਗੀਆਂ ਵਿਸ਼ੇਸ਼ਤਾਵਾਂ ਨੇ ਇਸ robot ਦੇ ਵਿੱਚ। AI girlfriend ਦੀ ਗੱਲ ਕਰੀਏ ਤਾਂ ਆਰਿਆ ਦੇ ਪੂਰੇ ਸਰੀਰ 'ਚ 17 ਮੋਟਰਾਂ ਲੱਗੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਗਰਦਨ ਨੂੰ ਘੁਮਾਉਣ ਦੇ ਵਿੱਚ, ਹਰਕਤ ਕਰਨ ਦੇ ਵਿੱਚ ਉਸ ਨੂੰ ਆਸਾਨੀ ਹੁੰਦੀ ਹੈ। ਇਸ ਦੇ ਵਿੱਚ ਚਿਹਰੇ, ਵਾਲਾਂ ਦਾ ਰੰਗ, ਹੇਅਰ ਸਟਾਈਲ ਵੀ ਕਸਟਮਾਈਜ਼ ਕੀਤਾ ਜਾ ਸਕਦਾ ਹੈ, ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋ। ਇਹ robot RFID tags ਦੇ ਨਾਲ ਲੈਸ ਹੈ, ਜਿਸ ਦੇ ਕਾਰਨ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸੇ ਚਿਹਰੇ ਤੇ ਪਹਿਨਿਆ ਹੋਇਆ। ਇਸ ਦੇ ਆਧਾਰ ਤੇ ਇਹ ਆਪਣੀ ਹਰਕਤਾਂ ਅਤੇ ਸ਼ਖਸੀਅਤ ਨੂੰ ਵੀ ਬਦਲ ਸਕਦੀ ਹੈ। ਤਾਂ ਕਿੰਨੇ ਪੈਸੇ ਖਰਚ ਕਰਨੇ ਪੈਣਗੇ, ਇਹ ਵੀ ਸਵਾਲ ਆ ਰਿਹਾ ਹੋਵੇਗਾ। ਤਾਂ AI girlfriend ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ aria ਦੇ ਤਿੰਨ ਵਰਜ਼ਨ ਹਾਲਾਂਕਿ ਲਾਂਚ ਕੀਤੇ ਗਏ ਨੇ। ਵੇਰੀਐਂਟ ਦੇ ਵਿੱਚ ਸਿਰਫ ਗਰਦਨ ਦੇ ਉੱਪਰ ਵਾਲਾਂ ਦਾ ਹਿੱਸਾ ਮਿਲੇਗਾ। ਇਸ ਦੇ ਵਿੱਚ ਤੁਹਾਨੂੰ 10,000 ਅਮਰੀਕੀ ਡਾਲਰ, ਯਾਨੀ ਕਿ ਲਗਭਗ 8,60,000 ਰੁਪਏ ਖਰਚਣੇ ਹੋਣਗੇ। ਦੂਜੇ ਮਾਡਲ ਦੇ ਵਿੱਚ ਜਿਹੜਾ ਹੈ, ਜਿਸ ਦੀ ਕੀਮਤ 1 ਕਰੋੜ 29 ਲੱਖ ਰੁਪਏ ਹੈ। ਤੀਜੇ ਵਿਕਲਪ ਦੇ ਵਿੱਚ ਫੁੱਲ ਸਾਈਜ਼ ਮਾਡਲ, ਜਿਸ ਦੀ ਕੀਮਤ ਲਗਭਗ 1 ਕਰੋੜ 50 ਲੱਖ ਰੁਪਏ ਹੈ। comment ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਅਜਿਹੀ ਗਰਲਫ੍ਰੈਂਡ ਖਰੀਦਣੀ ਚਾਹੋਗੇ ਜਿਸ ਦੀ ਕੀਮਤ ਹੀ ਕਰੋੜਾਂ ਦੇ ਵਿੱਚ ਹੈ। ਗੱਲ ਕਰਦੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਯੁੱਗ ਦੀ, ਤਾਂ ਕੁਝ ਵੀ ਸੰਭਵ ਹੈ ਅੱਜਕੱਲ। AI tools ਤੋਂ ਬਾਅਦ ਹੁਣ AI robot girlfriend ਆ ਗਈ ਹੈ। ਸਹੀ ਸੁਣ ਰਹੇ ਹੋ ਤੁਸੀਂ, ਵਿਸ਼ੇਸ਼ਤਾਵਾਂ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਖਾਸ ਤੌਰ ਤੇ ਦੋਸਤੀ ਅਤੇ ਨੇੜਤਾ ਦੇ ਲਈ ਤਿਆਰ ਕੀਤਾ ਗਿਆ ਇਸ ਨੂੰ। ਹਾਲਾਂਕਿ ਇਸ ਦੇ ਵਿੱਚ ਖਰੀਦਣ ਦੇ ਲਈ ਤੁਹਾਨੂੰ ਵੱਡੀ ਰਕਮ ਜ਼ਰੂਰ ਅਦਾ ਕਰਨੀ ਪਏਗੀ, ਤੁਹਾਡੀ ਜੇਬ 'ਚ ਬੜੇ ਪੈਸੇ ਖਰਚੇ ਹੋਣਗੇ, ਪਰ ਕਾਫੀ ਕਮਾਲ ਦੀ ਚੀਜ਼ਾਂ ਨੇ ਇਸ ਦੇ ਵਿੱਚ। ਤਾਂ ਇਹ ਇੱਕ ਕੰਪਨੀ ਨੇ ਤਿਆਰ ਕੀਤਾ ਹੈ AI robot girlfriend. ਇਸ ਦਾ ਨਾਮ ਜਿਹੜਾ aria ਹੈ। ਅਮਰੀਕਾ ਕੰਪਨੀ ਨੇ ਜਦੋਂ ਇਸ ਨੂੰ ਤਿਆਰ ਕੀਤਾ, ਇਸ ਨੂੰ ਹੁਣ ਲਾਂਚ ਵੀ ਕਰ ਦਿੱਤਾ ਗਿਆ। ਸੋਸ਼ਲ ਇੰਟੈਲੀਜੈਂਸੀ ਅਤੇ ਅਸਲੀ ਇਨਸਾਨਾਂ ਵਰਗੀਆਂ ਵਿਸ਼ੇਸ਼ਤਾਵਾਂ ਨੇ ਇਸ robot ਦੇ ਵਿੱਚ। AI girlfriend ਦੀ ਗੱਲ ਕਰੀਏ ਤਾਂ ਆਰਿਆ ਦੇ ਪੂਰੇ ਸਰੀਰ 'ਚ 17 ਮੋਟਰਾਂ ਲੱਗੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਗਰਦਨ ਨੂੰ ਘੁਮਾਉਣ ਦੇ ਵਿੱਚ, ਹਰਕਤ ਕਰਨ ਦੇ ਵਿੱਚ ਉਸ ਨੂੰ ਆਸਾਨੀ ਹੁੰਦੀ ਹੈ। ਇਸ ਦੇ ਵਿੱਚ ਚਿਹਰੇ, ਵਾਲਾਂ ਦਾ ਰੰਗ, ਹੇਅਰ ਸਟਾਈਲ ਵੀ ਕਸਟਮਾਈਜ਼ ਕੀਤਾ ਜਾ ਸਕਦਾ ਹੈ, ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋ। ਇਹ robot RFID tags ਦੇ ਨਾਲ ਲੈਸ ਹੈ, ਜਿਸ ਦੇ ਕਾਰਨ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸੇ ਚਿਹਰੇ ਤੇ ਪਹਿਨਿਆ ਹੋਇਆ।
ਇਸ ਦੇ ਆਧਾਰ ਤੇ ਇਹ ਆਪਣੀ ਹਰਕਤਾਂ ਅਤੇ ਸ਼ਖਸੀਅਤ ਨੂੰ ਵੀ ਬਦਲ ਸਕਦੀ ਹੈ। ਤਾਂ ਕਿੰਨੇ ਪੈਸੇ ਖਰਚ ਕਰਨੇ ਪੈਣਗੇ, ਇਹ ਵੀ ਸਵਾਲ ਆ ਰਿਹਾ ਹੋਵੇਗਾ। ਤਾਂ AI girlfriend ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ aria ਦੇ ਤਿੰਨ ਵਰਜ਼ਨ ਹਾਲਾਂਕਿ ਲਾਂਚ ਕੀਤੇ ਗਏ ਨੇ। ਵੇਰੀਐਂਟ ਦੇ ਵਿੱਚ ਸਿਰਫ ਗਰਦਨ ਦੇ ਉੱਪਰ ਵਾਲਾਂ ਦਾ ਹਿੱਸਾ ਮਿਲੇਗਾ। ਇਸ ਦੇ ਵਿੱਚ ਤੁਹਾਨੂੰ 10,000 ਅਮਰੀਕੀ ਡਾਲਰ ਯਾਨੀ ਕਿ ਲਗਭਗ 8,60,000 ਰੁਪਏ ਖਰਚਣੇ ਹੋਣਗੇ। ਦੂਜੇ ਮਾਡਲ ਦੇ ਵਿੱਚ ਜਿਹੜਾ ਹੈ, ਜਿਸ ਦੀ ਕੀਮਤ 1 ਕਰੋੜ 29 ਲੱਖ ਰੁਪਏ ਹੈ। ਤੀਜੇ ਵਿਕਲਪ ਦੇ ਵਿੱਚ ਫੁੱਲ ਸਾਈਜ਼ ਮਾਡਲ, ਜਿਸ ਦੀ ਕੀਮਤ ਲਗਭਗ 1 ਕਰੋੜ 50 ਲੱਖ ਰੁਪਏ ਹੈ। comment ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਅਜਿਹੀ ਗਰਲਫ੍ਰੈਂਡ ਖਰੀਦਣੀ ਚਾਹੋਗੇ ਜਿਸ ਦੀ ਕੀਮਤ ਹੀ ਕਰੋੜਾਂ ਦੇ ਵਿੱਚ ਹੈ।